ਆਹ ਦੇਖ, ਜਸਵਿੰਦਰ ਸਿੰਘ ਬਾਲ ਵੜ ਰਿਹਾ ਹੈ। ਕੁਲਦੀਪ ਕੌਰ ਵੀ ਗਲ ਪੈ ਰਹੀ ਹੈ ਬਾਈ, ਨਾਲੇ ਮਾਰਨ ਨੂੰ ਜਾ ਰਹੇ ਨੇ। ਹਾਂ, ਮਾਰਨ ਨੂੰ ਜਾ ਰਿਹਾ, ਨਾਲੇ ਬੇਬੇ ਵੀ ਨਾਲ ਆ ਬਾਈ। ਆਹ ਦੇਖ ਬਾਈ, ਟੀਵੀ ਦਾ ਬੰਦਾ ਗਲ ਪੈ ਰਿਹਾ ਸਾਡੇ, ਸਲਾਮ ਇੰਡੀਆ।
ਮੂਵੀ ਬਣਾ ਲੈ ਮੂਵੀ।
ਵਧੀਆ ਬਣ ਰਹੀ ਆ, ਵਧੀਆ।
ਤੈਨੂੰ ਦਿੰਨਾ।
ਬੰਦਾ ਬਾਪੀ ਡਾਊਨ ਸੇ ਪਹੁੰਚ ਗਿਆ ਹੈ।
ਫੇਰ ਦੇਖ ਲਈ।
ਡੈਡੀ ਚਲੋ ਓਏ, ਮਰ ਜਾ, ਬੰਦਾ ਆ ਰਿਹਾ।
ਥਾਣੇ ਮੈਂ ਲਿਖਿਆ ਆਈ ਵੀ ਮੈਂ ਹਿੱਸਾ ਨਹੀਂ ਦਿੰਦੀ। ਉੱਥੇ ਮੈਂ ਨਹੀਂ ਗਿਆ ਨਹੀਂ, ਉੱਥੇ ਮੈਂ ਕਿਹਾ ਇਹਨੇ ਕਿਉਂ ਨਹੀਂ ਗਿਆ?
ਨਹੀਂ ਦਿੰਦੇ।
ਨਹੀਂ ਦਿੰਦੇ। ਸਾਨੂੰ ਬਰਦਾਸ਼ਤ ਉੱਥੇ ਸਾਡੇ ਤਾਂ ਥਾਣੇ ਤੋਂ ਉੱਠਣ ਦਾ ਮਾਰਾ, ਉੱਥੇ ਰਾਜੀਨਾਮਾ ਲਿਖ ਕੇ ਆ ਗਿਆ।
ਲਿਖਤਾ ਲਿਖਤਾ ਦੇਣਾ।
ਆਹ ਦੇਖੋ ਬਾਈ, ਬੰਦੇ ਗਲ ਪੈ ਰਹੇ ਆ ਸਾਡੇ, ਸਲਾਮ ਇੰਡੀਆ ਜੇ ਡੀਐਸਪੀ ਨਾਲੇ ਆ ਬਾਈ ਨੰਬਰਦਾਰ ਚੌੜਾ। ਆਹ ਦੇਖੋ ਬਾਈ, ਨਾਲੇ ਬੇਬੇ ਵੀ ਗਲ ਪਵਾ ਰਹੀ ਆ।
ਭੈਣ ਦੀ ਦੰਦੀ
ਕਿਉਂ ਕੁੜੀ ਤੋਂ ਜੋ ਮਾਰੇ ਜੇ ਬਿੱਜੂ ਕੇ ਮਾਰੇ ਗੱਲ ਪਿੱਛੇ, ਉਸੇ ਗੱਲ ਪਿੱਛੇ ਦਾ।
ਆਹ ਦੇਖੋ ਬਾਈ, ਇਹ ਡੀਐਸਪੀ ਕੋ ਵੀਡੀਓ ਪਹੁੰਚ ਗਈ ਆ।
ਨੰਬਰਦਾਰ ਕੇ ਵਿੱਚ ਰੱਖਿਆ ਆ ਦੱਸ।
ਨੰਬਰਦਾਰ ਚੱਕੇ ਫਿਰਦਾ।
ਕੀ ਨਾਮ ਹੈ ਜੀ ਤੁਹਾਡਾ?
ਸ਼ਾਦੀਪੁਰ ਮੋਮੀਆਂ ਦੀ ਰਹਿਣ ਵਾਲੀ ਹਾਂ।
ਕੀ ਨਾਮ ਹੈ ਜੀ ਤੁਹਾਡਾ?
ਰੁਪਿੰਦਰ ਕੌਰ ਮੇਰਾ ਨਾਮ ਹੈ ਜੀ।
ਕੀ ਗੱਲ ਹੋਈ? ਇੱਕ ਵੀਡੀਓ ਲੜਾਈ ਵਾਇਰਲ ਹੋ ਰਹੀ ਲੜਾਈ ਦੀ, ਕੀ ਮੈਟਰ ਕੀ ਹੈ?
ਇਹ ਮੈਟਰ ਵੀਰੇ ਐ ਵਾ, ਸਾਡੇ ਮੇਰਾ ਇੱਕ ਤਾਂ ਭਣੋਈਆ, ਇੱਕ ਮੇਰੀ ਭੈਣ, ਇੱਕ ਮੇਰੀ ਸੱਸ, ਤਿੰਨੇ ਆਈਆਂ ਘਰੇ ਹੈਂ। ਇੱਕ ਬੋਰ ਆ ਸਾਡਾ, ਬੋਰ ਆਪਦੇ ਨਾਂ ਆ, ਕਾਪੀ ਦਾ ਸਬੂਤ ਵੀ ਹੈਗਾ ਵੀ ਸਾਡੇ ਆਪਦੇ ਨਾਂ ਆ। ਦੋ ਹਿੱਸੇ ਸਾਡੇ ਜਿਹੜੇ ਦਾਦੇ ਦੇ ਨਾਂ ਦੇ ਆ, ਉਹ ਹੋਰ ਨੇ, ਉਹ ਚਾਚਾ ਸਹੁਰਾ ਲੈ ਰਿਹਾ। ਅਸੀਂ ਕਿਹਾ ਵੀ ਉਹ ਲੈ ਲੈ, ਇਹ ਕਹਿੰਦਾ ਧੱਕੇ ਨਾਲ ਇਹੀ ਲਊਂਗਾ, ਇਹੀ ਵਾਹੂੰਗਾ। ਥਾਣੇਦਾਰ ਦੇ ਲਵੇ ਜਾ ਕੇ ਰਿਸ਼ਵਤ ਦੇ ਕੇ ਪੈਸੇ, ਧੱਕੇ ਨਾਲ ਥਾਣੇਦਾਰ ਵੀ ਸਾਡੇ ਵਾਲੇ ਬੋਰ 'ਚੋਂ ਉਹਨੂੰ ਹਿੱਸਾ ਦਵਾ ਰਿਹਾ। ਔਰ ਅੱਜ ਵੀ ਆ ਕੇ ਸਗੋਂ ਹਸਪਤਾਲ ਪਾਤੜਾਂ ਦਾਖਲ, ਉਹਨਾਂ ਨੇ ਘਰੇ ਆ ਕੇ ਸਾਨੂੰ ਕੁੱਟਮਾਰ ਕੀਤੀ, ਧੱਕੇ ਨਾਲ ਸਾਨੂੰ ਕੁੱਟ ਕੇ ਗਏ ਨੇ। ਆ ਸਾਡੇ ਲੋ ਵੀਡੀਓ ਵੀ ਸਬੂਤ ਪਿਆ ਵਾ ਕੁੱਟਿਆਂ ਦਾ ਜੀ, ਲੜਾਈ ਦਾ। ਹਾਂਜੀ।
ਕੁੱਟਮਾਰ ਕਦੋਂ ਕੀਤੀ ਤੁਹਾਡੀ?
ਐਂ 18 ਤਰੀਕ ਨੂੰ ਜੀ।
ਕੁੱਟਮਾਰ ਜਿਹੜੀ ਕੀਤੀ ਹੈ?
ਹੈਂ?
ਜਿਹੜੀ ਲੜਾਈ ਹੋਈ ਹੈ, ਕੁੱਟਮਾਰ ਕੀਤੀ ਹੈ, ਕਦੋਂ ਕੀਤੀ ਹੈ?
ਇਹ 18 ਤਰੀਕ ਦਾ ਹੀ ਹੋਣਾ ਜੀ, ਪਰਸੋਂ ਚੌਥੇ ਹੀ।
ਥਾਣਾ ਕਿਹੜਾ ਪੈਂਦਾ?
ਥਾਣਾ ਹੀ ਸ਼ੁਤਰਾਣਾ ਪੈਂਦਾ ਜੀ ਸਾਨੂੰ।
ਪੁਲਿਸ ਕਾਰਵਾਈ ਨਹੀਂ ਕੀਤੀ?
ਨਹੀਂ ਜੀ, ਕੋਈ ਸੁਣਦਾ ਨਹੀਂ। ਉਹਨਾਂ ਨੇ ਜੀ ਉਹਨਾਂ ਨੂੰ ਪਹਿਲਾਂ ਵੀ ਸਾਨੂੰ ਥਾਣੇਦਾਰ ਨੇ ਬੁਲਾ ਬੁਲਾ ਕੇ ਧਮਕੀਆਂ ਦਿੱਤੀਆਂ ਨੇ, ਕਹਿੰਦਾ ਇਹਨੂੰ ਬੋਰ ਦਾ ਹਿੱਸਾ ਦਿੰਦਾ ਕਿ ਨਹੀਂ ਦਿੰਦਾ। ਅਸੀਂ ਕਿਹਾ ਵੀ ਸਾਡੇ ਨਾਂ ਆ ਕਾਪੀ, ਅਸੀਂ ਨਹੀਂ ਦਿੰਦੇ ਹੈਗੇ, ਵੀ ਸਾਰੇ ਸਬੂਤ ਸਾਡੇ ਇਹਨਾਂ ਇਹਨੇ ਪੈਸੇ ਵੀ ਨਹੀਂ ਦਿੱਤੇ, ਵੀ ਅਸੀਂ ਕਿਉਂ ਦਈਏ। ਸਗੋਂ ਸਾਨੂੰ ਨਹੀਂ ਧਮਕੀਆਂ ਦੇ ਦੇ ਕੇ ਕਹਿੰਦਾ ਹਿੱਸਾ ਤਾਂ ਕਿਵੇਂ ਨੀ ਦਿੰਦੇ ਯਾਰ। ਫਿਰ ਜੀ ਸਾਨੂੰ ਘਰੇ ਆ ਕੇ ਕੁੱਟ ਗਏ। ਨਾਲ ਤਾਂ ਮੇਰੀ ਭੈਣ ਤੀ ਗੱਡੀ ਲੈ ਕੇ ਆਈ, ਨਾਲ ਮੇਰੇ ਭਣੋਈਆ, ਨਾਲ ਮੇਰੀ ਸੱਸ, ਤਿੰਨੇ ਜਣਿਆਂ ਨੇ ਸਾਨੂੰ ਵਾਰਦਾਤ ਕਰਕੇ ਅਸੀਂ ਪਾਤੜਾਂ ਦਾਖਲ ਹੋਏ। ਪਾਤੜਾਂ ਨੇ ਸਾਡਾ ਰੈਫਲ ਕਰਕੇ ਸਮਾਣੇ ਭੇਜਤਿਆ। ਸਮਾਣੇ ਨੇ ਵੀ ਨਹੀਂ ਸਾਨੂੰ ਪੁੱਛਿਆ। ਉਰੇ ਹੁਣ ਉਹਨਾਂ ਨੇ ਰੈਫਲ ਕਰਕੇ ਸਾਨੂੰ ਹੁਣ ਇੱਥੇ ਪਟਿਆਲੇ ਭੇਜਿਆ। ਸਾਡੀ ਕੋਈ ਪੁੱਛ ਦੱਸ ਨਹੀਂ ਹੋ ਰਹੀ।
ਕਿਵੇਂ ਦੇ ਕਾਰਵਾਈ ਜਾਂਦੇ ਹੋ ਤੁਸੀਂ?
ਮੇਰਾ ਨਾਮ ਦਵਿੰਦਰ ਸਿੰਘ ਹੈ।
ਕਿਹੜਾ ਪਿੰਡ ਆ?
ਸ਼ਾਦੀਪੁਰ ਮੋਮੀਆ।
ਕੀ ਗੱਲ ਹੋਈ ਹੈ?
ਬਾਈ ਇਹ ਬਾਬਾ ਰਾਤ ਰਾਤ ਟਾਟ ਹੋਈ ਆ, ਬੋਰ ਬੱਦਲ ਮਾਰ ਕੁੱਟ ਹੋਈ ਆ ਸਾਡੇ ਕੋਲ।
ਕਿਹਨੇ ਕੀਤੀ ਹੈ?
ਮੇਰੇ ਚਾਚੇ ਨੇ।
ਕਿਉਂ ਕੁੱਟੀ ਹੈ?
ਆਹ ਪਾਣੀ ਕਨੈਕਸ਼ਨ ਬਦਲ ਉਹਦਾ ਡੈਡੀ ਦਾ ਨਾਮ ਆ ਮੇਰੇ ਜੀ, ਕਨੈਕਸ਼ਨ ਮੇਰੇ ਡੈਡੀ ਦਾ ਨਾਮ ਆ ਜੀ। ਉਹ ਧੱਕੇ ਨਾਲ ਲੈਣਾ ਚਾਹੁੰਦੇ ਨੇ। ਪੁਲਿਸ ਵੀ ਉਹਦਾ ਧੱਕੇ ਨਾਲ ਦਾ ਦਬਾਉਣਾ ਚਾਹੁੰਦੀ ਆ ਉਹਨਾਂ ਨੂੰ ਵੀ ਕਨੈਕਸ਼ਨ। ਸਾਡੀ ਸੁਣਾਈ ਹੈ ਕਿ ਵੀ ਕਿਤੇ ਨਹੀਂ ਹੋ ਰਹੀ ਜੀ। ਅਸੀਂ ਪਾਤੜਾਂ ਤੋਂ ਪਾਤੜਾਂ ਰੈਫਰ ਸਮਾਣੇ ਕਰਿਆ, ਸਮਾਣੇ ਨੇ ਪਟਿਆਲੇ ਕਰਤਾ, ਪਟਿਆਲੇ ਵੀ ਸੁਣਾਈ ਕਿਤੇ ਨਹੀਂ ਹੋ ਰਹੀ। ਸਾਨੂੰ ਰਿਪੋਰਟਾਂ ਨਹੀਂ ਮਿਲ ਰਹੀਆਂ ਸਾਡੀਆਂ।